ਆਪ ਜੀ ਨੂੰ ਪਤਾ ਹੀ ਹੈ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਜੁਦ ਨਸ਼ਾ ਵਿਰੋਧ ਮਹਿੰਮ ਨੂੰ ਚਲਾਇਆ ਗਿਆ ਜੋ ਮਾਨਯੋਗ ਡੀਜੀਪੀ ਸਾਹਿਬ ਪੀਜੀ ਪੋਰਟ ਰੇਂਜ ਅਤੇ ਸੀਨੀਅਰ ਸਪਟਕਾਨ 308 ਮੀਡੀਆ ਹਾਜ਼ਰ ਤਾਂ ਦੇ ਤਹਿਤ ਇਹ ਕਾਰਵਾਈ ਕਰਦੇ ਹੋਏ ਕੱਲ ਥਾਣਾ ਤਰਿੰਡਾ ਨੂੰ ਸਫਲਤਾ ਮਿਲੀ ਐਸਐਚਓ ਤਰਿੰਡਾ ਵੱਲੋਂ ਦੋ ਦੋਸ਼ੀ ਪ੍ਰੇਮ ਸਿੰਘ ਪੁੱਤਰ ਸਵਿੰਦਰ ਸਿੰਘ ਅਤੇ ਓਂਕਾਰ ਸਿੰਘ ਔਰ ਹੈਪੀ ਉਹ 2 ਕਿਲੋ ਤਰੀ ਬਹਿਰਵੰਨ ਨਾਲ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਇਸ ਦੇ ਬੈਕਵਰਡ ਤੇ ਫਾਰਵਰਡ ਜਿਹੜੇ ਰਿੰਕ ਨੇ ਖੰਗਾਲੇ ਜਾ ਰਹੇ ਨੇ ਇਹ ਕਿੱਥੋਂ ਲੈ ਕੇ ਆਏ ਸੀਗੇ ਤੇ ਕਿੱਥੇ ਧਿੰ ਜਾਣਾ ਸੀਗਾ ਨਸ਼ਿਆਂ ਨੂੰ ਮਕਾਉਣ ਦੇ ਲਈ ਇਹਨਾਂ ਨੇ ਵੱਡੀ ਮੁਹਿੰਮ ਜਿਹੜੀ ਵਿੱਢੀ ਹੋਈ ਹੈ ਹਾਂਜੀ ਪ੍ਰੇਮ ਪ੍ਰੇਮ ਸਿੰਘ ਤੇ ਇੱਕ ਪਰਚਾ ਪਹਿਲਾਂ ਵੀ ਦਰਜ ਆਇਆ ਹੈ ਉਹਦਾ ਜਿਹੜਾ ਹੈਗਾ ਉਹ ਅੰਡਰ ਟ੍ਰੇਲ ਆ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਜੋ ਸਾਹਮਣੇ ਹੈ ਕਿ ਆ ਫਿਰ ਹੈਰੋਇਨ ਕਿੱਥੋਂ ਲੈ ਕੇ ਆਈ ਜਿਹੜੀ ਕੇਸ ਖੜੀ ਹੈ ਦੋ ਕੇਸ ਦੀ ਦੇਖੋ ਮੈਂ ਆਪਜੀ ਹਿੰਦਸਿਆਸ ਦੇ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਖੰਘਾਰ ਰਹੇ ਆ ਇਹ ਪਤਾ ਕਰਾਂਗੇ ਕਿ ਕਿੱਥੋਂ ਲੈ ਕੇ ਆਇਆ ਤੇ ਕਿਵੇਂ ਲੈ ਕੇ ਆਇਆ ਤੇ ਕਿੰਨੂੰ ਇਹਨੇ ਗਾਹ ਪਹਚਾਣੀ ਸੀ ਪਹਿਲਾਂ ਕਿੰਨੀਆਂ ਕੇ ਡਿਲੀਵਰੀਆਂ ਕੰਸਾਈਨਮੈਂਟ ਸ਼ਹਿਰਤੀਆਂ ਵੱਖ-ਵੱਖ ਜਗ੍ਹਾ ਤੇ ਪੰਜਾਬ ਦੇ ਸਪਲਾਈਰ ਦਿੰਦੇ ਫਿਰ ਹਾਲਤਾ ਅਜੇ ਇਹਦੇ ਮੁੱਢਲੀ ਪੁਛਗਛ ਤੋਂ ਇਹ ਪਹਿਲੀ ਵਾਰੀ ਸੀਗਾ ਪਰ ਇਹ ਤੱਕ ਇਹ ਤਰ੍ਹਾਂ ਜੋ ਵੀ ਸਾਹਮਣੇ ਆਏਗਾ ਉਹ ਦੱਸ ਦਿੱਤਾ ਜਾਏਗਾ ਕੌਣ ਕੀ ਕਰਦੇ ਆ ਲੋਕ ਜਿਆੜੀ ਧੱਪਾਈ ਕਰਦੇ ਆ ਕੋਈ ਇਹਨਾਂ ਦਾ ਕੋਈ ਖਾਸ ਕੰਮ ਨਹੀਂ ਹੈ ਕੋਈ ਰੈਸਟੀ ਇਸੇ ਦਰਾਰ ਜਿਹੜੀ ਇਹ ਲੀਡ ਮਿਲਦੀ ਸੀ ਇਹਨਾਂ ਨੂੰ ਕਨਸਾਈਨਮੈਂਟ ਕਿਦੋਂ ਦੀ ਕੀ ਬਦਲ ਗਿਆ ਕਿਥੋਂ ਹੈ ਕਿਹਨੇ ਚਾਰੇ ਦੇ ਸਾਰਾ ਨੈਟਵਰਕ ਦੰਕਾ ਖਿਲਾਰ ਦੇਖੋ ਇਹਨਾਂ ਦੇ ਅਸੀਂ ਫੋਨ ਕਬਜ਼ੇ ਵਿੱਚ ਲਏ ਨੇ ਉਹਨਾਂ ਦੇ ਉਹਨਾਂ ਦਾ ਐਨਾਲਿਸਿਸ ਕਰਕੇ ਉਸ ਤੋਂ ਪਤਾ ਕਰਾਂਗੇ ਕਿ ਕਿਸ ਸਿਚੁਏਸ਼ਨ ਤੇ ਕੰਮ ਕਰਦੇ ਸੀ ਕਿ ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲੀ ਤੇ ਪਾਕਿਸਤਾਨ ਤੋਂ 71 ਕਿਲੇ ਤੱਕ ਕਿਉਂਕਿ ਇਹ ਸਾਡਾ ਕੋਈ ਫਾਰਮ ਨਹੀਂ ਜੋ ਕੋਲ ਹੈ ਕਿੰਨੇ ਪੀਸਾਂ ਕਿ ਅਾਇਤ ਦੇਖੋ ਮੈਂ ਆਪ ਜੀ ਨੂੰ ਪਹਿਲਾਂ ਹੀ ਦੱਸਿਆ ਕਿ ਇਹਦੇ ਬਾਰੇ ਅਸੀਂ ਸਾਰਨੇ ਤਫ਼तीश ਪਤਾ ਕਰਾਂਗੇ ਕਿ ਇਹ ਡਰੋਨਾਂ ਹੀ ਮਗਾਉਂਦੇ ਨੇ ਜਾਂ ਕਿਸ ਤਰ੍ਹਾਂ ਲੈਂਦੇ ਨੇ ਇਹ ਧਰਾਂ ਦੇ ਜੋ ਵੀ ਸਾਹਮਣੇ ਆਏਗਾ ਉਹ ਵੀ ਦੱਸ ਮੇਰੇ ਮਨਾਂ ਤੱਕ ਤੂੰ ਮੋੜ ਦੀ ਐਕਟੀਵਿਟੀ ਇਸ ਤਰ੍ਹਾਂ ਬੋਲਦੇ ਇੰਨਾਂ ਦੇ ਪਿਛਲੇ ਅਰਥ ਸੱਲਾ ਮੈਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮੋੜ ਲਈ ਪੁੱਛ ਕੇ ਤੋਂ ਪਾਇ ਪੇ ਕਹਿੰਦੇ ਨੇ ਅਸੀਂ ਪਹਿਲੀ ਵਾਰੀ ਲੈ ਕੇ ਆਏ ਆ ਪਰ ਤਫਤੀਸ਼ ਚੱਲ ਰਹੀ ਹੈ ਜੋ ਵੀ დამਨੇ ਆਏਗਾ ਉਹ ਰਿਮਾਂਡ ਵਗੈਰਾ ਆਏ ਆ ਇਹ ਪੇਸ਼ਦਸਤ ਕਰਕੇ ਇਹਨਾਂ ਦਾ ਰਿਮਾਂਡ ਹਾਸ ਕੀਤਾ ਜਾ ਰਿਹਾ ਜੀ ਸਰ ਅਕਸਰ ਗੱਲ ਤਾਂ ਇਹ ਹੈ ਜੀ ਕਿ ਲਾਲਚ ਇਹਨਾਂ ਨੂੰ ਦਿੱਤਾ ਜਾਂਦਾ ਜੋ ਨਵੇਂ-ਨਵੇਂ ਹੁੰਦੇ ਆਏ ਕਿ ਗ੍ਰੇਸ ਦੇ ਡਾਂਗ ਲੈ ਜਾਂਦਾ ਹੋਰ ਵੀ ਤਰੀਕੇ ਦੇ ਲਾਲਚ ਦੇ ਕੇ ਕੰਮ ਕਰਵਾਉਂਦੇ ਕੋਈ ਨਾ ਦਸਰਪੂਰ ਦਾ ਲਾਲਚ ਹੋਵੇ ਜਾਂ ਸੋਵਗਾ ਪੈਸੇ ਕਰਦੇ ਇਹ ਚੱਕੋ ਨੂੰ ਕੋਈ ਵੀ ਕੰਮ ਕਰਦਾ ਬੰਦਾ ਲਾਲਚ ਨੂੰ ਕਰਦਾ ਇਦੇ ਬਾਰੇ ਵੀ ਤਫਤੀਸ਼ ਕਰਾਂਗੇ ਜੋ ਆਏਗਾ ਉਹ ਦੱਸਾਂਗੇ